ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੇਰਾ ਨਾਮ ਮੇਜਰ ਸਿੰਘ, ਪਿੰਡ ਕੋਟ ਭਾਈ, ਤਹਿਸੀਲ ਗਿੱਦੜਬਾਹਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਹੈ ਜੀ। ਮੈਂ ਆਪਣੇ ਪਿੰਡ ਤੋਂ ਗੁਰੂ ਘਰ ਦੇ ਵਿੱਚੋਂ ਅਰਦਾਸ ਬੇਨਤੀ ਕਰਕੇ ਯਾਤਰਾ ਆਰੰਭ ਕੀਤੀ ਸੀਗੀ। ਗੁਰਦੁਆਰਾ ਸਾਹਿਬ ਪੱਥਰ ਸਾਹਿਬ ਲੇਹ ਲਦਾਖ ਦੀ ਦਰਸ਼ਨ ਕਰਦਾ ਹੋਇਆ ਸ਼੍ਰੀਨਗਰ ਅੱਜ ਰਾਤ ਪੁਲਵਾਮਾ ਜ਼ਿਲ੍ਹੇ ਦਾ ਪਿੰਡ ਅਵੰਤੀਪੁਰਾ, ਇੱਥੇ ਗੁਰੂ ਘਰ ਦੇ ਵਿੱਚ ਬਾਬਾ ਨਾਨਕ ਦਾ ਸਥਾਨ ਹੈਗਾ, ਇੱਥੇ ਮੈਂ ਪੜਾਅ ਕੀਤਾ ਸੀਗਾ ਤੇ ਹੁਣ ਇੱਥੋਂ ਮੈਂ ਕਾਜੀਕੁੰਡ ਵੱਲ ਚਾਲੇ ਪਾ ਰਿਹਾ ਗਾ ਤੇ ਇੱਥੋਂ ਦੇ ਪ੍ਰਬੰਧਕਾਂ ਨੇ ਮੇਰਾ ਮਾਨ ਸਤਿਕਾਰ ਕੀਤਾ। ਮੈਂ ਇਹਨਾਂ ਸਾਰੇ ਵੀਰਾਂ ਭੈਣਾਂ ਸੰਗਤ ਦਾ ਧੰਨਵਾਦ ਕਰਦਾ। ਬਾਬਾ ਨਾਨਕ ਜੀ ਇਹਨਾਂ ਸਿਰ ਤੇ ਮਿਹਰ ਭਰਿਆ ਹੱਥ ਰੱਖੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।